ਉੱਚੀ ਕਲਗੀ ਵਾਲੇ ਸਤਿਗੁਰ ਦਸਵੇਂ ਪਾਤਸ਼ਾਹ, ਉੱਚੀ ਕਲਗੀ ਵਾਲੇ ਸਤਿਗੁਰ ਦਸਵੇਂ ਪਾਤਸ਼ਾਹ, ਤੇਰਾ ਜੁਗ ਜੁਗ ਹੋਵੇ ਰਾਜ ਜੀ ਸਵਾਇਆ, ਤੇਰਾ ਜੁਗ ਜੁਗ ਹੋਵੇ ਰਾਜ ਜੀ ਸਵਾਇਆ। ਦਿੱਲੀ ਵੱਲ ਤੋਰਿਆ ਬਾਲ ਉਮਰ ਵਿੱਚ ਬਾਪੂ ਨੂੰ, ਦਿੱਲੀ ਵੱਲ ਤੋਰਿਆ ਬਾਲ ਉਮਰ ਵਿੱਚ ਬਾਪੂ ਨੂੰ, ਦਿੱਲੀ ਧਰਮ ਦੀ ਖਾਤਰ ਬੇਟਾ ਸੀ ਚੜਾਇਆ, ਹਿੰਦੂ ਧਰਮ ਦੀ ਖਾਤਰ ਬੇਟਾ ਸੀ ਚੜਾਇਆ।
ਖੁਸ਼ਕਿਸਮਤ ਲੋਕਾਂ ਨੂੰ ਹੀ ਮੁਯੱਸਰ ਆਉਂਦੀਆਂ ਨੇ। ਔਰ ਮੈਂ ਇਸ ਮੌਕੇ ਤੇ ਇੱਥੇ ਅ, ਸਮੂਹ ਸਿੱਖ ਸੰਗਤ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਪੇਸ਼ ਕਰਦਾ ਹਾਂ। ਉਸ ਦੇ ਨਾਲ ਨਾਲ ਮੈਂ ਜੀ ਆਇਆਂ ਆਖਦਾ ਹਾਂ ਅ, ਇਸ ਨਗਰ ਕੀਰਤਨ ਨੂੰ, ਔਰ ਅਸੀਂ ਸਾਰੇ ਹੀ, ਅ, ਰਲ ਮਿਲ ਕੇ ਅ, ਸਵਾਗਤ ਕਰਾਂਗੇ। ਤੁਹਾਡਾ ਵੀ ਸਵਾਗਤ ਕਰਦੇ ਹਾਂ। ਔਰ ਜੋ ਗੁਰੂ ਸਾਹਿਬ ਦਾ ਸੰਦੇਸ਼ ਹੈ ਆਪਸੀ ਭਾਈਚਾਰੇ ਦਾ, ਅਮਨ ਸ਼ਾਂਤੀ ਦਾ।
ਔਰ ਕਹਿਣੀ ਤੇ ਕਥਨੀ ਚ ਇਕਸਾਰਤਾ ਦਾ ਜੋ ਪੈਗਾਮ ਗੁਰੂ ਸਾਹਿਬ ਨੇ ਦਿੱਤਾ ਸੀ, ਸਾਨੂੰ ਉਸ ਉਹਨਾਂ ਦੇ ਸੰਦੇਸ਼ ਤੇ, ਉਹਨਾਂ ਦੀ ਸਿੱਖਿਆਵਾਂ ਤੇ ਚੱਲਣਾ ਚੱਲ ਕੇ ਸਮਾਜ ਦੇ ਅੰਦਰ ਉਹਨਾਂ ਸਾਰੀਆਂ ਕੁਰੀਤੀਆਂ ਦੂਰ ਕਰਨਾ ਚਾਹੀਦਾ ਹੈ ਔਰ ਹੱਕ ਸੱਚ ਦੇ ਲਈ ਸਾਨੂੰ ਕਿਸੇ ਵੀ ਕਿਸਮ ਦੀ ਕੁਰਬਾਨੀ ਦੇਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ।
ਬਹੁਤ ਧੰਨਵਾਦ।